ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਬਿਲਕੁਲ ਹੀ ਛੋਟੇ ਮੁੱਲ ਦੇ, ਜਿਵੇਂ ਆਪਾਂ ਕੱਟੀਆਂ ਵੱਛੀਆਂ ਵਾਲਾ ਮੁੱਲ ਕਹਿ ਦਈਏ, ਠੀਕ ਹੈ। ਇੱਕ ਤਾਂ ਜਿਹੜੀ ਤੋਕੜ ਵੈੜ ਹੈ, ਇੱਕ ਮਹੀਨੇ 20 ਦਿਨ ਦੀ ਸੂਈ, ਬੱਚਾ ਨਾਲ ਆ ਵੈੜ ਦੇ, ਇਹ ਐਚਐਫ ਨਸਲ ਚ ਆ ਗਈ, ਠੀਕ ਹੈ। ਤੇ ਆਹ ਥੋੜੀ ਆਪਾਂ ਵੀ ਜਰਸੀ ਸਾਹਿਬ ਜੀ ਕ੍ਰੋਸ, ਸਿੱਧੀ ਹਿਸਾਬ ਲਾ ਲਾ ਵੀ ਕ੍ਰੋਸ ਵੈੜ ਬਾਈ ਨੇ ਸੇਲ ਕਰਨੀ ਆ। ਤੇ ਜੋ ਜਾਣਕਾਰੀ ਹੋਊ, ਕਿੰਨਾ ਉਹਦਾ ਸਾਰੀ ਡਿਟੇਲ ਆ ਬਾਈ ਤੋਂ ਪੁੱਛਾ ਦਾਂਗੇ। ਬਾਕੀ ਕੋਈ ਵੀ ਭਰਾ ਖਰੀਦੂਗਾ, ਤਸੱਲੀ ਉਹਦੀ ਆਪ ਕਰ ਲੂਗਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਹੈ ਜੀ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਜਿਵੇਂ ਆਹ ਵੈੜ ਚੰਗੀ ਹੈ ਤੇ ਮੁੱਲ ਬਸ ਤੁਸੀਂ ਐਂ ਮੰਨ ਕੇ ਵੀ ਕੱਟੀਆਂ ਵੱਛਿਆਂ ਵਾਲਾ ਹੀ ਹੋਣਾ ਜੀ, ਠੀਕ ਹੈ। ਬਾਕੀ ਆ ਜਾਂਦਾ ਬਾਈ ਨਾਲ ਗੱਲਬਾਤ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਆਪਣਾ ਐਡਰੈਸ ਬੋਲ ਦਈਏ।
ਨਾਮ ਹੈਗਾ ਲੱਖੀ ਲੱਖੇ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲੇ ਦੀ ਤਹਿਸੀਲ ਹੈਗੀ ਆ ਤਪਾ।
ਹਾਂਜੀ।
ਨੇੜੇ ਦੇ ਪਿੰਡ ਸੰਨਾ ਗੁਲਾਬ ਸਿੰਘ, ਵੱਡੇ ਸੰਧੂ, ਸ਼ਹਿਰ ਭਦੌੜ ਤੇ ਸਹਿਣਾ 2-2 2.5-2.5 ਕਿਲੋਮੀਟਰ ਤੇ ਪਿੰਡ ਆ ਵੀਰੇ।
ਤੇ ਮੋਬਾਈਲ ਨੰਬਰ?
62806 12600 ਦਿੱਤੀ ਆ।
ਠੀਕ ਆ, ਦੋ ਵੈੜਾਂ ਵਿੱਚ ਚ ਨਾ? ਜੇ ਪਹਿਲੇ ਨੰਬਰ ਤੇ ਆ ਗਈ ਤੋਕੜ ਆ ਗਈ
ਹਾਂ ਲੱਖੇ, ਦੋ ਵੈੜਾਂ ਵਿੱਚ। ਵੀਰੇ, ਪਹਿਲੇ ਨੰਬਰ ਤੇ ਤੋਕੜ ਵੈੜ ਆ ਗਈ।
ਹਾਂ,
9 ਲੀਟਰ ਦੁੱਧ ਆ, 8 ਮੰਨ ਕੇ ਕੋਈ ਮਰਜ਼ੀ ਵੀਰ ਲੈ ਜੇ।
ਦੋਨੇ ਟਾਈਮਾਂ ਦਾ?
ਦੋਨੇ ਟਾਈਮਾਂ ਦਾ।
4-4 ਕਿਲੋ।
4-4 ਕਿਲੋ। ਧਾਰਾਂ ਵੀਡੀਓ ਦੇ ਵਿੱਚ ਮਾਰ ਦੇਣਾ, ਠੰਡੀ ਸੀਲ ਆ, ਐਂ ਬਹਿ ਜਾ, ਕੋਈ ਨਿਆਣੇ ਦੀ ਲੋੜ ਨਹੀਂ।
ਹਾਂ,
ਆ ਜਾ ਲੱਖੇ, ਲੈ ਲੈ। ਠੀਕ ਆ, ਲੈ।
ਠੀਕ ਹੈ, ਠੰਡੀ ਹੈ।
ਜਿਵੇਂ ਮਰਜ਼ੀ ਚੋਈ ਚੱਲ ਲੱਖੇ, ਠੰਡੀ ਆ, ਕੋਈ ਡਿੱਕੇ ਵਾਲੀ ਗੱਲ।
ਸੂਆ ਕਿਹੜਾ ਗਈ?
ਸੂਆ ਵੀਰੇ ਦੂਜਾ ਲਾ, ਜਿੱਧਰ ਦੀ ਮਰਜ਼ੀ ਬਹਿ ਜਾ ਲੱਖੇ, ਕੋਈ ਡਿੱਕੇ ਵਾਲੀ ਗੱਲ ਹੀ ਨਹੀਂ।
ਠੀਕ, ਲੈ ਤੋਰ ਕੇ ਗੇੜਾ ਕਢਾ ਦੇ ਵੈੜ ਦਾ।
ਹਾਂ
ਸੂਆ ਕਿਹੜਾ ਹੋਊ ਇਹਦਾ?
ਲੱਖੇ ਦੂਜਾ।
ਦੂਜਾ ਸੂਆ, ਠੀਕ ਹੈ।
ਹਾਂ
ਕੱਦ ਕਾਠ ਵਾਲੇ ਪੱਖ ਤੋਂ ਵਧੀਆ, ਬਸ ਥੋੜਾ ਵਜਨ ਜ਼ਰੂਰ ਤੁਹਾਡੇ ਸਾਹਮਣੇ ਜਿੰਨਾ ਥੋੜਾ ਘੱਟ ਆ ਥੋੜਾ।
ਹਾਂ
ਕਈ ਵਾਰ ਪਸ਼ੂ ਹੁੰਦਾ ਦੁੱਧ ਦੀ ਖਾਰ ਮੰਨਦੇ ਹੁੰਦੇ ਆ, ਤੇ ਜਾਂ ਆਪਾਂ ਕਹਦੇ ਵੀ ਗਰਮੀ ਕਰਕੇ ਵੀ ਹੋ ਜਾਂਦਾ ਨਾ।
ਹਾਂ,
ਤੇ ਕੱਦ ਕਾਠ ਵਾਲੇ ਪੱਖ ਤੋਂ ਠੀਕ ਆ, ਬਾਕੀ ਥਣਾਂ ਦਾ ਸਾਈਜ਼ ਠੀਕ ਹੈਗਾ। ਤੇ ਕੋਈ ਭਰਾ ਵਧੀਆ ਸਾਂਭ ਸੰਭਾਲ ਕਰ ਸਕਦਾ ਜਿਹਦੇ ਚਾਰ ਚੂਰ ਪਾਇਆ ਹੋਇਆ, 2-4 ਮਹੀਨੇ 'ਚ ਗਾਂ ਸੈੱਟ ਜਿਹੀ ਹੋ ਜੂਗੀ, ਕੋਈ ਬਾਹਲੀ ਐਡੀ ਗੱਲ ਨਹੀਂ ਗੀ।
ਥਣ ਥਣਾਂ ਦੀ ਤਾਂ ਬਾਹਲੀ ਸਾਫ ਆ ਨਜਾਇਜ਼ ਲੱਖੇ। ਹਾਂ
ਤੇ ਬਾਕੀ ਅੱਡਰ ਜਿੰਨਾ ਕੁ ਹੈ ਠੀਕ ਹੈਗਾ। ਤੇ ਲੱਖੀ ਫਿਰ ਆਪਾਂ ਇਹਦਾ ਲੈਣ ਦੇਣ ਜਾਂ ਮੁੱਲ?
ਬਾ ਲੈਣ ਦੇਣੀ ਟਾਟੇ ਵਾਟੀ ਕਰਨੇ ਲੱਖੇ, 22,000 ਦੀ ਦੇ ਦਿਆਂਗੇ।
ਹਾਂ, 22,000 ਰੁਪਏ ਦੀ, ਸਿਰਫ ਬਾਈ ਦੀ, ਮਾਨਤਾ ਨਾ ਵਿੱਚੋਂ 20 ਬਸ, ਗੱਡੀ ਚੜਾਉਣੇ 20,000 ਚ, ਠੀਕ ਹੈ।
ਹਾਂ, ਸਿਰਫ 22 ਦੀ, 2000 ਰੁਪਏ ਦਾ। ਹਾਂ, ਗੱਡੀ ਚੜਾਉਣੀ ਆ ਬਾਈ 20,000 ਦੀ। ਹਾਂ
ਲੈ ਵੀ ਦੇਖ ਸਕਦੇ। ਹੁਣ ਆ ਗਈ ਆਪਣੇ ਕੋਲ 2 ਨੰਬਰ ਤੇ ਨਾ, ਇਹਦੇ ਪਿੱਛੇ ਲਈ ਦਾ ਅੱਡਰ ਆ ਗਏ।
ਹਾਂ ਵੀਰੇ, ਆ ਲੈ ਲਾ ਲਾ ਪਸਮੇ ਆਈ ਦੇਖ,
ਬਸ ਮੋਹ ਕਰਨ ਲੱਗੀ।
ਠੰਡੀ ਸੀਲ ਤਾਂ ਬਾਹਲੀ ਆ ਲੱਖੇ, ਜਿਵੇਂ ਮਰਜ਼ੀ ਉਹ ਕਰ ਲਾ।
ਠੀਕ ਹੈ।
ਹਾਂ ਹਾਂ ਵੀਰੇ, ਇਹ 20 ਤੋਂ 25 ਦਿਨ ਦੀ ਲਾ ਲਾ, ਮਹੀਨੇ ਦੀ ਲਾ ਲਾ ਲੱਖੇ।
ਤੇ ਅੱਗੇ ਆਪਣੇ ਕੋਲ ਐਚ ਐਫ ਨਾ, ਇਹ ਕਿੰਨੇ ਕੁ ਟਾਈਮ ਦੀ ਸੂਈ ਵੀ ਹੈ? ਠੀਕ ਹੈ, ਹਾਂ,
ਠੀਕ ਆ, ਇਸ ਲਈ 12 ਕਿਲੋ ਦੁੱਧ ਆ ਦੋਨੇ ਟਾਈਮਾਂ ਦਾ।
ਦੋਨੇ ਟਾਈਮਾਂ ਦਾ, ਚਾਹੇ ਕੋਈ ਚਾਰ ਡੰਗ ਚੋਲੇ
ਬੇਸ਼ੱਕ ਕੋਈ ਚਾਰ ਡੰਗ ਚੋਲੇ, ਦੱਸ ਕੇ ਦੇਣੀ ਆ। ਮੂਹਰਲੇ ਥਣ ਚ ਇਹ ਚ ਧਾਰਾਂ ਘੱਟ ਆ, ਬਹਿਣੀ ਵਾਲੇ ਚ ਬਾਈ 20 ਤੋਂ 25 ਧਾਰਾਂ ਲਾ ਲਾ, ਅੱਧਾ ਲਾ ਲਾ, ਆਪਾਂ ਦੱਸ ਕੇ ਦੇਣੀ।
ਬਹਿਣੀ ਸੀ ਕਿ ਮੁਕਵੈਣੀ ਚ, ਕਿੰਨੇ ਘੱਟ ਹੈ? ਸਾਢੇ ਤਿੰਨ ਥਾਂ ਮੰਨ ਲਈਏ।
3.5 ਥਣ ਮੰਨ ਲਾ। ਮਗਰ ਬੱਚਾ ਵੀਰੇ, ਜਿਵੇਂ ਮਰਜ਼ੀ ਛੱਡ ਕੇ, ਕੋਈ ਡਿੱਕੇ ਵਾਲੀ ਗੱਲ ਨਹੀਂ, ਛੱਡ ਕੇ ਦਿਖਾ ਦਿੰਨੇ ਆ।
ਠੀਕ। ਦੁੱਧ ਕਿੰਨਾ? 12-13 ਕਿਲੋ ਹੈ,
12 ਕਿਲੋ ਮੰਨ ਲਈ ਬਾਈ, 11 ਮੰਨ ਕੇ ਸੌਦਾ ਕਰ ਲੇ ਕੋਈ, 12 ਮੰਨ ਕੇ ਸੌਦਾ ਕਰ ਲੇ ਕੋਈ।
10 ਤੋਂ ਬਾਹਰ ਬਾਅਦ ਚ ਪਾਉਣਾ ਹੈ।
ਹਾਂ, ਕੋਈ ਵੀਰ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਬੱਚੇ ਤੋਂ ਪਰਾਂ ਨਹੀਂ ਹੋਣ ਦਿੰਦੀ ਕੋਈ।
ਹਾਂ, ਆਹ ਦੇ ਲਾ ਵੀ ਕਰਦੀ ਹੈ ਬੱਚੇ ਦਾ ਨਾ ਵਧੀਆ।
ਹਾਂ ਲੈ ਪੂਰਾ ਬਾਈ ਪੂਰਾ।
ਠੀਕ ਹੈ, ਧਾਰਾਂ ਮਾਰ ਦਿੰਦੇ ਆਪਾਂ।
ਹਾਂ।
ਇਹਦਾ ਸੂਆ ਕਿਹੜਾ ਹੋਊ ਲੱਖੀ?
ਦੂਜੇ ਬਈ ਇਹਦਾ।
ਠੀਕ ਹੈ, ਦੂਜਾ ਹੀ ਇਹਦਾ ਹੋਊਗਾ।
ਹਾਂ। ਹਾਂ।
ਤੇ ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਮਹੀਨੇ 25 ਦਿਨਾਂ ਦੀ, 35 40 ਦਿਨਾਂ ਦੀ।
ਆਈ ਆਈ ਬਹਿ ਜਾ ਬਾਈ, ਕੋਈ ਡਿੱਕੇ ਨਹੀਂ ਨਿਆਣਾ ਨੂਣਾ ਪਾਉਣ ਦੀ ਤਾਂ। ਧਾਰਾਂ ਮਾਰ ਦੇਣਾ ਵੀਡੀਓ ਦੇ ਵਿੱਚ ਹੀ।
ਧਾਰਾਂ ਮਾਰ ਦੇ,
ਲੈ ਲੈ।
ਕੋਈ ਪਸਮਾਲ ਨਹੀਂ ਕੀਤਾ। ਦੁਪਹਿਰ ਦਾ ਟਾਈਮ ਆ ਸਾਡਾ ਵੀਡੀਓ ਬਣਾਉਣ ਦਾ, ਲਗਭਗ ਮੰਨ ਕੇ ਚੱਲ ਵੀ।
ਹਾਂ, ਠੰਡੀ ਸੀਲ ਆ ਬਾਈ, ਜਿਹੜਾ ਥਣ ਮੂਹਰਲਾ ਬਾਈ ਅੱਧਾ ਆਪਾਂ ਦੱਸ ਕੇ ਦੇਵਾਂ, ਕੋਈ ਮਰਜ਼ੀ ਵੀਰ ਲਏ।
ਠੀਕ ਹੈ, ਤੇ ਇਹਦਾ ਰੇਟ
ਹਾਂ, 33,000 ਰੁਪਿਆ ਬਾਈ,
ਮਾਣ ਤਾਣ
ਉਤਲੇ 3000 ਦਾ, ਉਦੋਂ ਘੱਟ ਨਾ ਕਰ, 30,000 ਦੀ ਦੇ ਦਿਆਂਗੇ ਬਸ।
ਛੱਡ ਕੇ ਆਓ 20 ਇਹ 30 50 ਚ
ਹਾਂ, 50,000 ਦੀ ਜੋੜੀ, ਜੇ ਕੋਈ ਇਕੱਠੇ ਵੀਰ ਲੈਂਦਾ 50,000 ਦੀ ਜੋੜੀ।
ਜੋੜੀ ਹੈ। ਠੀਕ ਹੈ।
ਹਾਂ, ਜੇ ਕੋਈ ਇਕੱਠਾ ਵੀਰ ਲੈਂਦਾ ਤਾਂ 100 ਕਿਲੋਮੀਟਰ ਦਾ ਕਿਰਾਇਆ ਵੀ ਫ੍ਰੀ।
ਅੱਛਾ, ਕੱਲੀ 30 ਦੀ ਭੇਜਣੀ ਆ ਕਿਰਾਏ ਵਾਲੇ ਦਾ, ਆਹ 20 ਦੀ ਭੇਜਣੀ ਆ।
ਹਾਂ, ਜਿਹਦਾ ਬਾਈ ਮੇਰੀ ਗੱਲ ਕਿਸੇ ਨੇ ਮਾਨ ਤਾਨ ਕਰਾਉਣਾ, ਠੀਕ ਆ, ਫਿਰ ਤਾਂ ਹੋ ਜਾ ਹੋ ਜੂ, ਨਹੀਂ ਕੋਈ ਮਾਨ ਤਾਨ ਵਾਲੀ ਗੱਲ ਨਾ ਕਰੇ, 100 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਹਾਂ, ਅੱਛਾ
ਹਾਂ, ਕੋਈ ਬਾਤ 30,000 ਚ ਤੇ 20,000 ਚ 100 ਕਿਲੋਮੀਟਰ ਦਾ ਕਿਰਾਇਆ ਫ੍ਰੀ, ਜੇ ਕੋਈ ਜੋੜੀ ਲੈਂਦਾ, ਜੇ ਕੋਈ ਜੋੜੀ ਲੈਂਦਾ।
ਅੱਛਾ, ਘਰੇ ਘਰੇ ਪਹੁੰਚ ਵੀ ਕਰ ਹੈ, ਜੋੜੀ ਲੈਂਦਾ।
ਹਾਂ, ਦੂਜੀ ਗੱਲ ਇਹ ਆ ਵੀਰੇ, ਆਪਣਾ ਮਾਲ ਲਿਆਂਦਾ ਵਾ ਸਾਰਾ ਹਨਾ, ਤੇ ਕੋਈ ਵੀ ਕਿਸੇ ਵੀਰ ਨੇ ਪਸ਼ੂ ਲੈਣਾਗਾ, ਆਪਦਾ ਕੋਈ ਤਾਏ ਚਾਚੇ ਦਾ ਮੁੰਡਾ, ਕੋਈ ਵੀਰ ਭਾਈ ਹਨਾ, ਸਕਾ ਸਕੀਲਾ ਨਾਲ ਲੈ ਕੇ ਆਪਦੀ ਕੋਲੇ ਪਸੰਦ ਕਰਕੇ ਲੈ ਕੇ ਜਾਵੇ।
ਹਾਂ ਹਾਂ,
ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ, ਗੇਟੋਂ ਅੰਦਰ ਦੀ 100 ਦੀ 100 ਗਾਰੰਟੀ ਆ।
ਠੀਕ ਹੈ,
ਗੇਟੋਂ ਬਾਹਰ ਦੀ 5 ਮਿੰਟਾਂ ਦੀ ਗਾਰੰਟੀ ਵੀ ਨਹੀਂ, ਗੇਟੋਂ ਬਾਹਰ ਫੋਨ ਨਾ ਲਾਵੇ ਕੋਈ।
ਠੀਕ ਹੈ, ਧੰਨਵਾਦ।
ਹਾਂ ਹਾਂਜੀ ਵੀਰੇ।